ਸੋ ਦੋਸਤੋ, ਮਿਤੀ ਗਿਆਰਾਂ ਅਗਸਤ ਦੋ ਹਜ਼ਾਰ ਚੌਵੀ ਦਿਨ ਐਤਵਾਰ ਨੂੰ ਪੰਜਾਬ ਖਾਦ ਡੀਪੂ ਜਰਗ ਦੇ ਵੱਡਮੁੱਲੇ ਸਹਿਯੋਗ ਅਤੇ ਯਤਨਾਂ ਦੇ ਸਦਕਾ ਇਲਾਕੇ ਦੇ ਅਗਾਂਹਵਧੂ ਕਿਸਾਨਾਂ ਨੂੰ ਮੌਜੂਦਾ ਸਮੇਂ ਦੇ ਵਿੱਚ ਝੋਨੇ ਦੀ ਫਸਲ ਨੂੰ ਆ ਰਹੀਆਂ ਨਵੀਆਂ ਸਮੱਸਿਆਵਾਂ ਤੋਂ ਛੁਟਕਾਰਾ ਪਾਉਣ ਦੇ ਲਈ ਤੇ ਝੋਨਾ ਫਸਲ ਪ੍ਰਬੰਧਨ ਲਈ ਇੱਕ ਵਿਸ਼ਾਲ ਝੋਨਾ ਸਿਖਲਾਈ ਕੈਂਪ ਭੰਗੂ ਬੈਂਕਟ ਹਾਲ ਜਰਗ ਵਿਖੇ ਸਵੇਰੇ ਦਸ ਵਜੇ ਤੋਂ ਲੈ ਕੇ ਬਾਅਦ ਦੁਪਹਿਰ ਇੱਕ ਵਜੇ ਦੇ ਦਰਮਿਆਨ ਲਗਵਾਇਆ ਗਿਆ। ਸੋ ਇਸ ਕੈਂਪ ਦੇ ਵਿੱਚ ਆਲੇ ਦੁਆਲੇ ਦੇ ਇਲਾਕੇ ਤੋਂ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਨੇ ਆ ਕੇ ਸ਼ਮੂਲੀਅਤ ਕੀਤੀ। ਉੱਥੇ ਹੀ ਇੱਥੇ ਦੱਸਣਾ ਬਣਦਾ ਹੈ ਕਿ Corteva ਨੇ ਕਿਸਾਨਾਂ ਲਈ ਆਪਣਾ ਨਵਾਂ ਸੁੰਡੀ ਨਾਸ਼ਕ ਪ੍ਰੋਡਕਟ ਐਂਗੇਜ ਇੱਕ ਸੌ ਸੱਠ ਮਿਲੀਲੀਟਰ ਏਕੜ ਵੀ ਲਾਂਚ ਕੀਤਾ ਗਿਆ। ਦੱਸਣ ਦੇ ਮੁਤਾਬਕ ਜੋ ਪਹਿਲੀ ਦਵਾਈ ਹੋਵੇਗੀ ਜੋ ਸੁੰਡੀ ਦੇ ਨਾਲ ਨਾਲ ਸੁੰਡੀ ਦੇ ਆਂਡਿਆਂ ਨੂੰ ਵੀ ਮਾਰੇਗੀ। ਸੋ ਆਓ ਦੇਖਦੇ ਹਾਂ ਇੱਕ ਵਿਸ਼ੇਸ਼ ਰਿਪੋਰਟ।
ਬਹੁਤ ਬਹੁਤ ਧੰਨਵਾਦ ਆ ਜਿਹੜਾ ਇੰਨੇ ਬਾਰਿਸ਼ ਦੇ ਬਾਰਿਸ਼ ਦਾ ਚਲੋ ਵਧੀਆ ਹੋਊਗੀ ਜੀ। ਸਾਨੂੰ ਤਾਂ ਆਪ ਸਕੂਟਰੀ ਚਾਰ ਵਜੇ ਸਟਾਰਟ ਕਰਨੀ ਪੈਂਦੀ ਸੀ। ਤੇ ਬਾਕੀ ਅਸੀਂ ਜ਼ਿਮੀਂਦਾਰਾਂ ਨੂੰ ਦੱਸਦੇ ਹਾਂ ਵੀ ਦਵਾਈ ਵੀ ਉਰੇ ਸਾਰੀ ਵਧੀਆ ਮਿਲਦੀ ਆ, ਡੀਏਪੀ ਦੀ ਸ਼ਾਰਟ ਜਾਵੇ ਤਾਂ ਵੀ ਦਿੰਦੇ ਆ। ਆ ਪਰਮਜੀਤ ਸਿੰਘ ਬੈਠੇ ਨੇ, ਜਿਹੜੇ ਅਸੀਂ ਬਾਈ ਸੌ ਰੁਪਏ ਦੀ ਥੈਲੀ ਮੱਕੀ ਦੀ ਵੇਚੀ ਆ ਆਪਣੇ ਖੰਨੇ ਮੰਡੀ ਨੇੜੇ ਉਨੱਤੀ ਸੌ ਰੁਪਏ ਦੀ, ਟੀਟੂ ਜਗਰਾਵਾਂ ਉਹਨੇ ਵੀ ਉਨੱਤੀ ਸੌ ਦੀ ਵੇਚੀ ਆ। ਅਸੀਂ ਇੱਕ ਪੈਸਾ ਵੀ ਬਲੈਕ ਨਹੀਂ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਦੋਸਤੋ, ਇਸ ਵਕਤ ਸਾਡੇ ਦਰਮਿਆਨ Corteva ਐਗਰੀ ਸਾਇੰਸ ਨਾਲ ਸੰਬੰਧਿਤ ਜਿਹੜੇ ਮੁਲਾਜ਼ਮ ਸੀਗੇ, ਜਿਨ੍ਹਾਂ ਨੇ ਵਿਸ਼ੇਸ਼ ਤੌਰ ਦੇ ਉੱਤੇ ਲੋਕਾਂ ਨੂੰ ਅਵੇਅਰ ਕੀਤਾ, ਆਪਣੀ ਕੰਪਨੀ ਦੀਆਂ ਜਿਹੜੀਆਂ ਲੇਟੈਸਟ ਜਿਹੜੀਆਂ ਦਵਾਈਆਂ ਸੀਗੀਆਂ, ਮੈਡੀਸਨ ਸੀਗੀਆਂ, ਆਪਣੇ ਲਾਂਚ ਹੋਈਆਂ ਨੇ ਜਾਂ ਰੇਟ ਦੇ ਵਿੱਚ ਕਿਸ ਤਰ੍ਹਾਂ ਦਾ ਜਿਹੜਾ ਉਹਦੇ ਵਿੱਚ ਬਦਲਾਅ ਆਇਆ, ਵਿਸ਼ੇਸ਼ ਤੌਰ ਦੇ ਉੱਤੇ ਇੱਕ ਵੱਡਾ ਕੈਂਪ ਜਰਗ ਵਿਖੇ ਲਗਵਾਇਆ ਗਿਆ ਇਹਨਾਂ ਦਾ ਭੰਗੂ ਸਵੀਟ ਸਾਹਿਬ ਦੇ ਉੱਤੇ। ਵਿਸ਼ੇਸ਼ ਤੌਰ ਦੇ ਉੱਤੇ ਸਹਿਯੋਗ ਦਿੱਤਾ ਇਹਨਾਂ ਦਾ ਪੰਜਾਬ ਖਾਦ ਡੀਪੂ ਜਰਗ, ਲੰਬੇ ਸਮੇਂ ਤੋਂ ਚੱਲ ਰਿਹਾ, ਲੋਕਾਂ ਨੂੰ ਸੇਵਾਵਾਂ ਦੇ ਰਿਹਾ। ਗੱਲਬਾਤ ਕਰਦੇ ਹਾਂ ਜਿਹੜੇ ਵਿਸ਼ੇਸ਼ ਤੌਰ ਦੇ ਉੱਤੇ ਮੁਲਾਜ਼ਮ ਪਹੁੰਚੇ ਨੇ। ਸਰ, ਜਿਸ ਤਰ੍ਹਾਂ Corteva ਸਾਇੰਸ ਵੱਲੋਂ ਦਵਾਈਆਂ ਸੰਬੰਧੀ ਜਿਹੜਾ ਤੁਸੀਂ ਅੱਜ ਕੈਂਪ ਲਾਇਆ, ਕਿਹੜੀਆਂ ਕਿਹੜੀਆਂ ਫਸਲ ਦੇ ਨਾਲ ਸੰਬੰਧਿਤ ਦਵਾਈਆਂ ਅੱਜ ਤੁਸੀਂ ਲੋਕਾਂ ਨੂੰ ਦੱਸਿਆ ਅਤੇ ਕਿਹੜੀਆਂ ਕੀ ਕੀ ਇਹਨਾਂ ਦੇ ਮੇਨਲੀ ਸ਼ਾਰਟ ਦੇ ਵਿੱਚ ਦੱਸੋਗੇ ਕੀ ਕੀ ਕਿਹੜੀਆਂ ਕਿਹੜੀਆਂ ਫਸਲਾਂ ਨੂੰ ਫਾਇਦਾ ਹੋਊਗਾ ਇਹਨਾਂ ਨਾਲ?
ਸੋ ਸਤਿ ਸ੍ਰੀ ਅਕਾਲ ਜੀ ਸਭ ਤੋਂ ਪਹਿਲਾਂ ਸਾਰੇ ਕਿਸਾਨ ਵੀਰਾਂ ਨੂੰ। ਸੋ ਅੱਜ ਅਸੀਂ ਜਰਗ ਵਿਖੇ ਇੱਕ ਇੱਥੇ ਫਾਰਮਰ ਟ੍ਰੇਨਿੰਗ ਕੈਂਪ ਲਗਾਇਆ ਔਰ ਅ, ਸਾਡੇ ਜਿਹੜੇ ਅ, ਕਿਸਾਨ ਭਰਾ ਜਿਹੜੇ ਹੈਗੇ ਆ, ਉਹ ਕਾਫੀ ਅਲੱਗ-ਅਲੱਗ ਪਿੰਡਾਂ ਤੋਂ, ਵੱਖ-ਵੱਖ ਪਿੰਡਾਂ ਤੋਂ ਜਿਹੜੇ ਹੈਗੇ ਆ, ਉਹ ਆਏ ਹੋਏ ਸੀਗੇ।
ਹਾਂਜੀ।
ਔਰ ਸਾਡੇ ਜਿਹੜੇ ਡਿਸਟ੍ਰੀਬਿਊਟਰ ਸਾਹਿਬਾਨ ਹੈ ਪੰਜਾਬ ਖਾਦ ਡਿਪੂ ਤੋਂ ਨਰਿੰਦਰ ਸਿੰਘ ਜੀ ਔਰ ਜਸਵੰਤ ਸਿੰਘ ਜੀ ਨੇ ਕਾਫੀ ਜ਼ਿਆਦਾ ਸਹਿਯੋਗ ਕੀਤਾ। ਅੱਜ ਝੋਨੇ ਦੇ ਫਸਲ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਹ ਕਿਸਾਨਾਂ ਨੂੰ ਜੋ ਆਉਣ ਵਾਲੀ ਸਮੱਸਿਆਵਾਂ ਹੈ, ਜਿਵੇਂ ਕਿ ਪੱਤਾ ਲਪੇਟ ਸੁੰਡੀ ਹੈ, ਸ਼ੀਥ ਬਲਾਈਟ ਹੈ, ਹਲਦੀ ਗੰਢ ਹੈ, ਤਿਲ ਹੈ, ਤਾਂ ਉਹਦੇ ਵਾਸਤੇ ਅਸੀਂ ਕਿਸਾਨਾਂ ਨੂੰ ਜਾਣਕਾਰੀ ਦਿੱਤੀ ਔਰ ਸਾਡਾ ਇੱਕ ਨਵਾਂ ਪ੍ਰੋਡਕਟ ਅੰਗੇਜ ਅੱਜ ਅਸੀਂ ਲਾਂਚ ਕੀਤਾ ਹੈ।
ਹੂੰ
ਔਰ ਇਹ ਜਿਹੜੀ ਦਵਾਈ ਹੈ, ਇਹ ਸੁੰਡੀ ਦੇ ਵਾਸਤੇ ਅਸੀਂ ਲਾਂਚ ਕਰ ਰਹੇ ਹਾਂ। ਔਰ ਸਭ ਤੋਂ ਖਾਸ ਗੱਲ ਇਸ ਦਵਾਈ ਦੀ ਇਹ ਹੈ ਕਿ ਇਹ ਜਿਹੜੀ ਦਵਾਈ ਹੈ, ਇਹ ਸੁੰਡੀ ਦੇ ਨਾਲ ਨਾਲ ਸੁੰਡੀ ਦੇ ਅੰਡੇ ਵੀ ਮਾਰਦੀ ਹੈ, ਜਿਹਦੇ ਨਾਲ ਕੀ ਉਹਦਾ ਪੂਰਾ ਜੀਵਨ ਚੱਕਰ ਬ੍ਰੇਕ ਹੋ ਜਾਏਗਾ ਔਰ ਲੰਬੇ ਟਾਈਮ ਤੱਕ ਕੰਟਰੋਲ ਕਰਦੀ ਹੈ। ਔਰ ਗੈਲੀਲੀਓ ਵਿੱਚ ਸਾਡੀ ਇੱਕ ਦਵਾਈ ਹੈ ਜਿਹੜੀ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਵੀ ਸਿਫਾਰਿਸ਼ ਹੈ। ਔਰ ਉਸ ਦਵਾਈ ਦੀ ਖਾਸ ਗੱਲ ਇਹ ਹੈ ਕਿ ਉਹ ਦੋਨੋਂ ਤਰ੍ਹਾਂ ਦੀ ਬਿਮਾਰੀਆਂ ਜਿਹੜੀ ਆਪਣੇ ਏਰੀਆ 'ਚ ਮੇਨ ਆਉਂਦੀਆਂ, ਜਿਵੇਂ ਸ਼ੀਥ ਬਲਾਈਟ ਹੋ ਗਈ ਔਰ ਹਲਦੀ ਰੋਗ ਹੋ ਗਿਆ, ਦੋਨਾਂ ਨੂੰ ਇਕਲੌਤੀ ਦਵਾਈ ਕੰਟਰੋਲ ਕਰਦੀ ਹੈ। ਔਰ ਨੰਬਰ ਤਿੰਨ ਆਪਾਂ ਪੈਕਸਲੋਨ ਦੇ ਬਾਰੇ ਜਾਣਕਾਰੀ ਦਿੱਤੀ। ਪੈਕਸਲੋਨ ਤੁਹਾਨੂੰ ਪਤਾ ਬੜਾ ਇੱਕ ਕ੍ਰਾਂਤੀਕਾਰੀ ਪ੍ਰੋਡਕਟ ਹੈ, ਕ੍ਰਾਂਤੀਕਾਰੀ ਦਵਾਈ ਹੈ, ਜਿਹੜਾ ਕਿ ਤੇਲੇ ਨੂੰ ਲੰਬੇ ਸਮੇਂ ਤੱਕ ਕੰਟਰੋਲ ਕਰਕੇ ਰੱਖਦਾ ਹੈ। ਔਰ ਉਹਦਾ ਰਿਜ਼ਲਟ ਵੀ ਜਿਹੜਾ ਹੈਗਾ ਕਾਫੀ ਲੰਬੀ ਅਵਧੀ ਤੱਕ, ਪੱਚੀ ਤੋਂ ਤੀਹ ਦਿਨ ਕਿਸਾਨ ਜਿਹੜਾ ਅਸੀਂ ਰਿਕਮੈਂਡੇਸ਼ਨ ਦਿੰਦੇ ਆ, ਪਰ ਕਿਸਾਨ ਉਹਨੂੰ ਕਾਫੀ ਲੰਬੇ ਟਾਈਮ ਤੱਕ, ਚਾਲੀ ਪੰਤਾਲੀ ਦਿਨ ਤੱਕ ਵੀ ਉਹਨੂੰ ਰਿਜ਼ਲਟ ਲੈਂਦੇ ਆ ਔਰ ਸਾਰੇ ਤਰ੍ਹਾਂ ਦੇ ਤੇਲਿਆਂ ਨੂੰ ਜਿਹੜਾ ਹੈਗਾ ਉਹ ਕੰਟਰੋਲ ਕਰਦੀ ਹੈ। ਤਾਂ ਅੱਜ ਕਿਸਾਨਾਂ ਨੇ ਆ ਕੇ ਸਾਡੀ ਜਿਹੜੀ ਗੱਲਬਾਤ ਸੁਣੀ ਹੈ ਔਰ ਬਹੁਤ ਵਧੀਆ ਮਤਲਬ ਰਿਸਪੌਂਸ ਕਿਸਾਨਾਂ ਦਾ ਆਇਆ ਹੈ। ਔਰ ਕਾਫੀ ਕਿਸਾਨ ਨੇ ਆਪਣਾ ਜਿਹੜਾ ਤਜਰਬਾ ਹੈ ਸਾਡੇ ਨਾਲ ਪਿਛਲੇ ਸਾਲਾਂ 'ਚ ਜੋ ਦਵਾਈਆਂ ਯੂਜ਼ ਕਰਦੇ ਆ ਰਹੇ ਹੈ ਪੈਕਸਾਲੋਨ ਬਾਰੇ, ਗੈਲੀਲੀਓ ਬਾਰੇ, ਉਹ ਆਪਣਾ ਤਜਰਬਾ ਵੀ ਸ਼ੇਅਰ ਕੀਤਾ ਔਰ ਜੋ ਉਹਨਾਂ ਨੂੰ ਸਾਡੀ ਦਵਾਈ ਕਰਕੇ ਬੈਨੀਫਿਟਸ ਮਿਲੇ ਹੈ, ਚਾਹੇ ਝਾੜ ਵਧਿਆ ਹੈ, ਚਾਹੇ ਉਹਨਾਂ ਦਾ ਮਤਲਬ ਪੈਸਟ ਕੰਟਰੋਲ ਹੋਇਆ ਹੈ, ਉਹ ਵੀ ਉਹਨਾਂ ਨੇ ਆਪਣਾ ਜਿਹੜਾ ਹੈਗਾ ਉਹ ਦੱਸਿਆ ਹੈਗਾ। ਤਾਂ ਸਾਡੇ ਵੱਲੋਂ Corteva ਐਗਰੀਸਾਇੰਸ ਕੰਪਨੀ ਵੱਲੋਂ ਸਾਰੇ ਕਿਸਾਨ ਭਰਾਵਾਂ ਦਾ ਵੱਖ-ਵੱਖ ਪਿੰਡਾਂ ਤੋਂ ਆਏ ਬਹੁਤ-ਬਹੁਤ ਧੰਨਵਾਦ। ਔਰ ਸਾਡੇ ਡਿਸਟ੍ਰੀਬਿਊਟਰ ਸਾਹਿਬਾਨ, ਕਿਉਂਕਿ ਇਹਨਾਂ ਨੇ ਇੱਕ ਪਲੇਟਫਾਰਮ ਤਿਆਰ ਕੀਤਾ, ਸਿੰਘ ਸਾਹਿਬ ਨੇ, ਨਰਿੰਦਰ ਸਿੰਘ ਜੀ ਨੇ, ਜਸਵੰਤ ਜੀ ਨੇ, ਕਿ ਅਸੀਂ ਆ ਕੇ ਇੱਥੇ ਕਿਸਾਨਾਂ ਨੂੰ ਜਾਣਕਾਰੀ ਦਈਏ। ਤਾਂ ਬਹੁਤ-ਬਹੁਤ ਧੰਨਵਾਦ।
ਨੇ ਇਸ ਮੌਕੇ ਵਿਸ਼ੇਸ਼ ਤੌਰ ਤੇ ਉੱਤੇ ਵੱਡਾ ਸਮਾਗਮ ਰੱਖਿਆ ਗਿਆ ਭੰਗੂ ਸਵੀਟ ਸ਼ਾਪ ਦੇ ਉੱਤੇ, ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਗੱਲ ਕਰੀਏ ਆਪਾਂ ਉੱਘੇ ਢਾਡੀ ਸ਼ੁਭ ਚਿੰਤਕ ਸਮਾਜ ਸੇਵੀ ਸੰਦੀਪ ਸਿੰਘ ਜੀ ਰੁਪਾਲੋਂ, ਉਹਨਾਂ ਨੇ ਵੀ ਸ਼ਿਰਕਤ ਕੀਤੀ ਹੈ। ਗੱਲ ਕਰਦੇ ਹਾਂ ਸਰ, ਜਿਸ ਤਰ੍ਹਾਂ ਤੁਸੀਂ ਆਮ ਤੌਰ ਤੇ ਮੇਨਲੀ ਧਾਰਮਿਕ ਸਮਾਗਮਾਂ ਤੇ ਜਾਂਦੇ ਹੋ, ਆਪਣਾ ਉੱਥੇ ਪਰਫਾਰਮ ਕਰਦੇ ਹੋ, ਮੇਨਲੀ ਪਬਲਿਕ ਦੇ ਨਾਲ ਵੀ ਤੁਸੀਂ ਜੁੜੇ ਹੋਏ ਹੋ, ਪਰ ਅੱਜ ਇੱਕ ਵੱਖਰੀ ਕਿਸਮ ਦਾ ਜਿਹੜਾ ਪ੍ਰੋਗਰਾਮ ਹੈ ਖੇਤੀ ਦੇ ਨਾਲ ਸੰਬੰਧਿਤ, ਵਿਸ਼ੇਸ਼ ਤੌਰ ਤੇ ਤੁਸੀਂ ਪਹੁੰਚੇ ਹੋ ਪੰਜਾਬ ਖਾਦ ਡੀਪੂ ਜਰਗ ਅ, ਬਹੁਤ ਲੰਬੇ ਸਮੇਂ ਤੋਂ ਜਿਹੜੀ ਲੋਕਾਂ ਨੂੰ ਸੇਵਾਵਾਂ ਦੇ ਰਿਹਾ, ਅੱਜ ਇੱਕ ਵੱਡਾ ਕੈਂਪ ਦਵਾਈਆਂ ਸੰਬੰਧੀ ਲਗਾਇਆ, ਤੁਸੀਂ ਪਹੁੰਚੇ ਹੋ, ਸਾਰਾ ਕੁਝ ਦੇਖਿਆ, ਅ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਧੰਨਵਾਦ ਆ Corteva ਜਿਹੜੀ ਕੰਪਨੀ ਆ, ਉਹਨਾਂ ਨੇ ਇੱਥੇ ਆ ਕੇ ਲੋਕਾਂ ਨੂੰ ਅਵੇਅਰ ਕਰਿਆ। ਪੰਜਾਬ ਖਾਦ ਡੀਪੂ ਜਿਹੜਾ ਜਰਗ, ਜਿਹੜਾ ਸਾਡੇ ਇਲਾਕੇ ਦਾ ਨਹੀਂ ਬਲਕਿ ਸਾਡੇ ਪੂਰੇ ਪੰਜਾਬ ਦਾ ਹੀ ਬਹੁਤ ਨਾਮਵਰ ਡੀਪੂ ਆ, ਜਿਹੜੇ ਪਹਿਲਾਂ ਵੀ ਲੋਕਾਂ ਨੂੰ ਸਸਤੀਆਂ ਦਵਾਈਆਂ, ਸਸਤੀ ਖਾਦ ਹਰ ਵਕਤ ਮੁਹੱਈਆ ਕਰਾਉਂਦੇ ਰਹਿੰਦੇ ਨੇ। ਮੇਰੇ ਨਾਲ ਬੈਠੇ ਨੇ ਸਰਦਾਰ ਨਰਿੰਦਰ ਸਿੰਘ ਜੀ ਜਰਗ ਹੋਣੀ। ਇਹ ਜਿਹੜਾ ਪੰਜਾਬ ਖਾਦ ਡੀਪੂ ਆ, ਇਹ ਕਿਸਾਨਾਂ ਲਈ ਵਰਦਾਨ ਆ ਤੇ ਅੱਜ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਗਈ। ਪਹਿਲਾਂ ਵੀ ਇਹ ਦਵਾਈਆਂ ਵਧੀਆ ਦਿੰਦੇ ਨੇ, ਪਰ ਅੱਜ ਵਿਸ਼ੇਸ਼ ਤੌਰ ਤੇ ਲੋਕਾਂ ਨੂੰ Corteva ਜਿਹੜੀ ਕੰਪਨੀ ਆ ਉਹਦੇ ਵੱਲੋਂ ਇੱਥੇ ਆ ਕੇ ਇਹਨਾਂ ਦੇ ਸਹਿਯੋਗ ਨਾਲ ਜਾਣਕਾਰੀ ਦਿੱਤੀ ਗਈ। ਵੱਡੇ ਪੱਧਰ ਤੇ ਕਿਸਾਨ ਆਏ, ਸਾਰੀਆਂ ਦਵਾਈਆਂ ਦੇ ਬਾਰੇ ਜਾਣਕਾਰੀ ਦਿੱਤੀ ਗਈ, ਲੋਕਾਂ ਨੂੰ ਸੁਚੇਤ ਕੀਤਾ ਗਿਆ। ਸੋ ਮੈਂ ਸਮਝਦਾ ਵੀ ਇਹੋ ਜਿਹੇ ਫੰਕਸ਼ਨ ਹੋਣੇ ਚਾਹੀਦੇ ਨੇ, ਇਹੋ ਜਿਹੇ ਲੋਕਾਂ ਨੂੰ ਅਵੇਅਰਨੈਸ ਲਈ ਜਗ੍ਹਾ ਜਗ੍ਹਾ ਜਾ ਕੇ ਅਵੇਅਰ ਕਰਨਾ ਚਾਹੀਦਾ। ਜਿਵੇਂ ਪੰਜਾਬ ਖਾਦ ਡੀਪੂ ਵਾਲੇ, ਤੁਸੀਂ ਸੁਣਿਆ ਹੀ ਆ ਵੀ ਇਹਦਾ ਮਾਰਕੀਟ ਪ੍ਰਾਈਸ ਕੀ ਆ, ਖੰਨੇ ਕੀ ਭਾਅ ਵਿਕਦੀ ਆ ਦਵਾਈ ਇੱਥੇ, ਫਿਰ ਨਕਲੀ ਅਸਲੀ, ਇਹ ਜਿਹੜੇ ਫਰਕ ਨੇ ਇਹ ਸਾਰੇ ਅੱਜ ਸਮਝਾਏ ਗਏ। ਕੰਪਨੀ ਦੀ ਜਿਹੜੇ ਉਹਨਾਂ ਦੇ ਕੰਪਨੀ ਦੇ ਮੁਲਾਜ਼ਮ ਨੇ ਜਾਂ ਕੰਪਨੀ ਦੇ ਜਿਹੜੇ ਕੰਪਨੀ ਨੂੰ ਚਲਾ ਰਹੇ ਨੇ, ਉਹਨਾਂ ਬੰਦਿਆਂ ਨੇ ਆ ਕੇ ਦੱਸਿਆ। ਸੋ ਮੈਂ ਤਾਂ ਆਪਣੇ ਵੱਲੋਂ ਪੰਜਾਬ ਖਾਦ ਡੀਪੂ ਵਾਲਿਆਂ ਦਾ ਔਰ ਕੰਪਨੀ ਵਾਲਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਇਹੋ ਜਿਹੇ ਸਮੇਂ ਜਦੋਂ ਪੰਜਾਬ ਦੀ ਖੇਤੀ ਸੰਕਟ ਦੇ ਵਿੱਚ ਆ, ਪੰਜਾਬ ਬਹੁਤ ਵੱਡੇ ਖੇਤੀ ਸੰਕਟ ਦੇ ਵਿੱਚ ਜੂਝ ਰਿਹਾ, ਉਹ ਸਮੇਂ ਇਹੋ ਜਿਹੀਆਂ ਕੰਪਨੀਆਂ ਵੱਲੋਂ ਪਹਿਲ ਕਦਮੀ ਕਰਕੇ ਲੋਕਾਂ ਨੂੰ ਅਵੇਅਰ ਕਰਨਾ ਬਹੁਤ ਵੱਡੀ ਗੱਲ ਆ। ਸੋ ਕੰਪਨੀ ਦਾ ਵੀ ਬਹੁਤ ਬਹੁਤ ਧੰਨਵਾਦ, ਪੰਜਾਬ ਖਾਦ ਡੀਪੂ ਵਾਲਿਆਂ ਦਾ ਵੀ ਧੰਨਵਾਦ। ਮੈਂ ਆਪਣੇ ਵੱਲੋਂ, ਇਲਾਕੇ ਵੱਲੋਂ ਸ਼ੁਭ ਕਾਮਨਾ ਦਿੰਦਾ ਔਰ ਆਸ ਕਰਦੇ ਹਾਂ ਕਿ ਪੰਜਾਬ ਖਾਦ ਡੀਪੂ ਅੱਗੇ ਤੋਂ ਵੀ ਲੋਕਾਂ ਨੂੰ ਇਹੋ ਜਿਹੇ ਫੰਕਸ਼ਨਾਂ ਦੇ ਰਾਹੀਂ ਦਵਾਈਆਂ ਲਈ, ਖੇਤੀਬਾੜੀ ਦੇ ਧੰਦਿਆਂ ਦੇ ਲਈ ਲੋਕਾਂ ਨੂੰ ਅਵੇਅਰ ਕਰਦੇ ਰਹਿਣਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁਕਰੀਆ, ਸ਼ੁਕਰੀਆ ਜੀ ਰੁਪਾਲਨ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ। ਹਾਂਜੀ ਬਾਈ ਜੀ, ਕੀ ਆਪਣਾ ਤੁਹਾਡਾ ਪਿੰਡ ਕਿਹੜਾ ਜੀ?
ਮੇਰਾ ਪਿੰਡ ਟੌਂਸਾ ਜੀ।
ਅੱਛਾ ਅੱਛਾ, ਨਾਮ ਕੀ ਹੈ ਤੁਹਾਡਾ?
ਸੁਖਦੇਵ ਸਿੰਘ ਜੀ।
ਅੱਛਾ, ਜਿਸ ਤਰ੍ਹਾਂ ਤੁਸੀਂ ਅੱਜ ਇਸ ਕੈਂਪ ਦੇ ਵਿੱਚ ਪਹੁੰਚੇ ਹੋ ਜਿਹੜਾ ਪੰਜਾਬ ਖਾਦ ਡਿਪੂ ਦੁਆਰਾ ਲਗਾਇਆ ਗਿਆ ਆਪਣੇ ਜਰਗ ਵਿਖੇ, ਦਵਾਈਆਂ ਜਿਹੜੀਆਂ ਇਹਨਾਂ ਨੇ ਦੱਸੀਆਂ ਨੇ ਕੰਪਨੀ ਨੇ, ਤੁਸੀਂ ਸੁਣਿਆ ਵੀ ਸਾਰਾ ਕੁਝ, ਕੀ ਤੁਸੀਂ ਵਰਤ ਰਹੇ ਹੋ?
ਹਾਂਜੀ ਹਾਂਜੀ ਹਾਂਜੀ
ਅੱਛਾ, ਠੀਕ ਆ ਜੀ। ਇਹ ਕਿਵੇਂ ਲੱਗੀਆਂ ਨੇ ਤੁਹਾਨੂੰ? ਤੁਸੀਂ ਖੇਤੀ ਕਰਦੇ ਹੋ, ਜਿਹੜੀਆਂ ਦਵਾਈਆਂ ਪ੍ਰੋਡਿਊਸ ਕਰਵਾਉਂਦੇ ਨੇ ਇਹ ਪੰਜਾਬ ਖਾਦ ਡਿਪੂ ਵਾਲੇ ਖੇਤੀ ਨੂੰ ਵੱਖ-ਵੱਖ ਸਮੱਸਿਆਵਾਂ ਲਈ, ਇਹ ਕਿਸ ਤਰ੍ਹਾਂ ਦਾ ਤੁਹਾਡਾ ਐਕਸਪੀਰੀਅੰਸ ਆ?
ਹਾਂਜੀ,
ਇੱਕ ਨੰਬਰ ਆ ਜੀ।
ਇੱਕ ਨੰਬਰ ਦਵਾਈ ਹੈ ਜੀ ਇਹਨਾਂ ਦੀ, ਤੇ ਹਰ ਦਵਾਈ ਅਸੀਂ ਇੱਥੋਂ ਖਰੀਦਦੇ ਹਾਂ।
ਹੂੰ
ਮੰਨ ਲਓ ਰੇਟ ਵੀ ਨਾ ਜਾਇਜ਼ ਹੈ ਜੀ।
ਰੇਟ ਵੀ ਜਾਇਜ਼ ਆ ਜੀ, ਰੇਟ ਵੀ ਚੀਜ਼ ਵੀ ਵਧੀਆ,
ਬਾਕੀ ਆਪਣੇ ਗੰਨੇ ਨੂੰ ਹੁਣ ਲੱਗਿਆ, ਕੱਲ੍ਹ ਲੈ ਗਿਆ ਮੁੰਡਾ ਮੇਰਾ ਲੜਕਾ, ਉਹ ਰੱਤਾ ਕੀ ਕਹਿੰਦੇ, ਕੀੜੀ ਲੱਗੀ ਹੈ ਜੀ।
ਹਾਂਜੀ।
ਉਹ ਅੱਜ ਕਰਨੀ ਸੀ, ਉਹ ਜਹਾਜ਼ ਦੇ ਉਹਨਾਂ ਜਿਹੜੇ ਕਰ ਰਹੇ ਨੇ ਜੀ, ਉਹ ਬਾਰਿਸ਼ ਆ ਗਈ ਅੱਜ, ਮੀਂਹ ਕਰਨ ਉਹ ਰੁਕ ਗਿਆ ਕੰਮ।
ਅੱਛਾ ਅੱਛਾ, ਹਾਂ ਹਾਂ ਹਾਂ, ਉਹ ਜਿਸ ਤਰ੍ਹਾਂ ਜਿਸ ਤਰ੍ਹਾਂ ਹਾਂ
ਅਸੀਂ ਖਾਦ, ਰਿਓ, ਮੈਂ ਕੋਈ ਚੀਜ਼ ਦਾ, ਦਵਾਈਆਂ, ਸਾਰਾ ਸੀਡ ਮੱਕੀ ਦਾ
ਇੱਥੋਂ ਇੱਥੋਂ ਹੀ ਲੈ ਕੇ ਜਾ।
ਹਾਂ
ਬੀਜ, ਦੂਜੇ ਬੀਜ ਜੀਰੀ ਦਾ ਜਾਂ ਹੋਰ ਸਭ ਇੱਥੋਂ ਜਾਂਦਾ ਜੀ ਇਹਨਾਂ ਦੁਕਾਨ ਜਰਗ ਤੋਂ।
ਹਾਂ ਜੀ। ਅੱਛਾ, ਰੇਟ ਰੇਟ ਰੂਟ ਦਾ ਰੇਟ ਦਾ ਅੱਛਾ, ਸ਼ਹਿਰਾਂ ਨਾਲੋਂ ਪੂਰਾ ਜਲਦੀ।
ਰੇਟ ਦਾ ਕੋਈ ਪੁੱਛਣ ਦੀ ਲੋੜ ਨਹੀਂ ਜੀ।
ਹਾਂ, ਜਾਇਜ਼ ਆ ਜੀ, ਜਾਇਜ਼ ਆ।
ਸ਼ਹਿਰ ਵਾਲੇ ਤਾਂ ਤੌੜੀ ਲਾਉਂਦੇ ਨੇ, ਨਕਲੀ ਪਾ ਪਾ ਦਿੰਦੇ ਨੇ। ਆ ਕੋਰਾ ਦੇ ਸ਼ੀਸ਼ੀਆਂ ਵਿੱਚ ਮੈਂ ਨਕਲੀ ਦਵਾਈ ਦੇਖੀ ਹੈ ਜੀ।
ਅੱਛਾ, ਚਲੋ ਇਹ ਤਾਂ ਜਾਣੀ ਇੱਥੇ ਤੁਹਾਡਾ ਜਾਣੀ ਆਪਣਾ ਪੂਰਾ ਘਰ ਵਾਲਾ ਕੰਮ ਹੈ ਇਹ।
ਸਾਨੂੰ ਪੁੱਛਣ ਦੀ ਲੋੜ ਹੀ ਨਹੀਂ, ਸਾਨੂੰ ਯਕੀਨ ਹੈ ਇਹਨਾਂ ਦੇ।
ਵਿਸ਼ਵਾਸ ਹੈ ਜੀ, ਵਿਸ਼ਵਾਸ ਹੈ।
ਹਾਂ, ਮੈਂ ਇਹੀ ਕਹਿ ਰਿਹਾ ਕਿ ਕਿਸਾਨ ਭਰਾਵਾਂ ਨੂੰ ਵੀ ਇਹਨਾਂ ਦੇ ਲੱਗੋ, ਇਹੀ ਦਵਾਈਆਂ ਯੂਜ਼ ਕਰੋ।
ਠੀਕ ਹੈ ਜੀ, ਸ਼ੁਕਰੀਆ। ਠੀਕ ਹੈ ਜੀ, ਬਹੁਤ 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 ਧੰਨਵਾਦ, ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਹਿਲਾਂ ਤਾਂ ਮੈਂ Corteva ਕੰਪਨੀ ਜਿਹੜੀ ਹੈ ਉਹਨਾਂ ਨੂੰ ਜੀ ਆਇਆਂ ਆਖਦਾ ਔਰ ਉਹਨਾਂ ਦਾ ਧੰਨਵਾਦ ਵੀ ਕਰਦਾ ਕਿ ਜਿਹੜਾ ਕਿ ਉਹਨਾਂ ਨੇ ਕਿਸਾਨਾਂ ਨੂੰ ਇੱਥੇ ਆ ਕੇ ਬਰੀਕੀ ਦੇ ਵਿੱਚ ਉਹਨਾਂ ਨੂੰ ਸਮਝਾਇਆ ਕਿ ਕਿਸ ਤਰ੍ਹਾਂ ਕਿਹੜੀ ਦਵਾਈ ਆ, ਕਿਹੜੀ ਕਿੱਦਾਂ ਯੂਜ਼ ਕਰਨੀ ਆ। ਸੋ ਮੈਂ ਸਾਰੇ ਕਿਸਾਨ ਭਰਾਵਾਂ ਦਾ ਪੰਜਾਬ ਖਾਦ ਡਿਪੂ ਵੱਲੋਂ, ਸਰਦਾਰ ਨਰਿੰਦਰ ਸਿੰਘ ਜੀ ਜਰਗ, ਸਰਦਾਰ ਜਸਵਿੰਦਰ ਸਿੰਘ ਜੀ ਜਰਗ ਉਹਨਾਂ ਵੱਲੋਂ ਕੋਟਨ ਕੋਟ ਤੁਹਾਡਾ ਧੰਨਵਾਦ ਕਰਦਾ, ਜਿਹੜੇ ਇੰਨੀ ਬਾਰਿਸ਼ ਦੇ ਬਾਵਜੂਦ ਵੀ ਇੱਥੇ ਵੱਡੀ ਗਿਣਤੀ ਦੇ ਵਿੱਚ ਤੁਸੀਂ ਇੱਥੇ ਪਹੁੰਚੇ ਹੋ। ਤੁਹਾਡਾ ਸਾਰਿਆਂ ਦਾ ਨਰਿੰਦਰ ਜੀ ਵੱਲੋਂ, ਸਰਦਾਰ ਜਸਵੰਤ ਸਿੰਘ ਜੀ ਵੱਲੋਂ ਬਹੁਤ ਬਹੁਤ ਧੰਨਵਾਦ ਔਰ ਕੰਪਨੀ ਵੱਲੋਂ ਵੀ ਤੁਹਾਡਾ ਭਰਾਵੋ ਸਾਰਿਆਂ ਦਾ ਧੰਨਵਾਦ।